ਇਹ ਤੁਹਾਡੇ ਸਾਹਮਣੇ ਤਸਵੀਰ ਹੈ BATALA ਦੇ ਕਲਗੀਧਰ ਕਲੋਨੀ ਦੇ ਰਹਿਣ ਵਾਲੇ ਨੌਜਵਾਨ ਮਨਜਿੰਦਰ ਸਿੰਘ ਦੀ, ਜਿਸ ਦਾ ਇੰਨੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਕਿ ਦੇਖ ਕੇ ਰੂਹ ਕੰਬ ਜਾਂਦੀ ਹੈ। ਜਿੱਥੇ ਟੈਕਸੀ ਚਲਾਉਣ ਵਾਲੇ ਮਨਜਿੰਦਰ ਸਿੰਘ ਦੀ ਲਾਸ਼ ਜਦੋਂ ਉਸਦੇ ਪਰਿਵਾਰ ਨੂੰ ਮਿਲੀ ਤਾਂ ਤੇਜ਼ਧਾਰ ਹਥਿਆਰਾਂ ਨਾਲ ਉਸਦਾ ਗਲਾ ਵੱਢਿਆ ਹੋਇਆ ਸੀ। ਉਹ ਖੂਨ ਨਾਲ ਲੱਥਪੱਥ ਹੋਇਆ ਪਿਆ ਸੀ ਤੇ ਸਰੀਰ ਤੇ ਕਈ ਥਾਵਾਂ ਤੇ ਡੂੰਘੇ ਟੱਕ ਲੱਗੇ ਹੋਏ ਸਨ। ਤੇ ਮਾਫ ਕਰਨਾ, ਇਹ ਤਸਵੀਰਾਂ ਅਸੀਂ ਤੁਹਾਨੂੰ ਬਲਰ ਕੀਤੇ ਬਿਨਾਂ ਦਿਖਾਣਾ ਨਹੀਂ ਚਾਹਾਂਗੇ। ਜਾਣਕਾਰੀ ਮੁਤਾਬਕ ਮਨਜਿੰਦਰ ਸਿੰਘ ਟੈਕਸੀ ਆਪਰੇਟਰ ਦਾ ਕੰਮ ਕਰਦਾ ਸੀ ਤੇ ਬੀਤੀ ਰਾਤ ਕਰੀਬ 9 ਵਜੇ ਉਹ ਆਪਣੀ ਗੱਡੀ ਲੈ ਕੇ ਘਰੋਂ ਨਿਕਲਿਆ ਤਾਂ ਸੀ, ਪਰ ਮੁੜ ਕੇ ਵਾਪਸ ਨਹੀਂ ਆਇਆ। ਕੁਝ ਮਿਲਿਆ ਤਾਂ ਉਸ ਦੀ ਲਾਸ਼, ਜਿੱਥੇ ਮ੍ਰਿਤਕ ਦੇ ਪਿਤਾ ਨੇ ਰੋ ਰੋ ਇਹ ਦੱਸਿਆ।
ਪਤਾ ਨਹੀਂ ਸਵਾਰੀ ਆਂਦਾ ਸੀ ਲੈ ਕੇ ਜਾਣਾ ਕਿਤੇ, ਸਵਾਰੀ ਲੈ ਕੇ ਗਿਆ ਸੀ ਕਿ ਜਾਂ ਕਿਤੇ ਸ਼ਰਾਬ ਸ਼ਰੂਬ ਪੀਂਦੇ ਨੇ, ਰੱਬ ਜਾਣਦਾ ਕੀ ਬਣਿਆ। ਘਰੋਂ 9 ਵਜੇ ਚੱਲ ਗਿਆ। ਮੁੜ ਕੇ ਨਾ ਕੋਈ ਫੋਨ ਕੀਤਾ ਉਹਨੇ, ਨਾ ਕੋਈ ਗੱਲ ਨਾ ਬਾਤ।
ਤੁਹਾਨੂੰ ਕਿੱਦਾਂ ਪਤਾ ਲੱਗਾ ਜੀ?
ਸਾਨੂੰ ਸਵੇਰੇ।
ਮ੍ਰਿਤਕ ਦੇ ਸਾਥੀ TAXIDRIVER ਮੁਤਾਬਕ ਮਨਜਿੰਦਰ ਨੂੰ ਕਿਸੇ ਸਵਾਰੀ ਦਾ ਫੋਨ ਆਇਆ ਸੀ, ਜਿਸ ਤੋਂ ਬਾਅਦ ਉਹ ਘਰੋਂ ਗਿਆ, ਪਰ ਮੰਗਲਵਾਰ ਸਵੇਰੇ ਉਸ ਦੀ ਟੈਕਸੀ 'ਚ ਬੁਰੀ ਹਾਲਤ 'ਚ ਲਾਸ਼ ਮਿਲੀ।
ਮਹਿੰਦਰ ਸਿੰਘ ਆ।
ਹਾਂਜੀ।
ਮੈਂ ਮਤਲਬ ਪਹਿਲੋਂ ਇਹਦੀ ਗੱਡੀ ਚਲਾਉਣਾ ਜੀ।
ਅੱਛਾ ਜੀ।
ਮਤਲਬ ਮੈਨੂੰ ਪਤਾ ਲੱਗਾ ਕੰਨ ਵਾਲੇ ਰੋਡ ਤੇ ਆ, ਉੱਥੋਂ ਮੈਂ ਨਾਲ ਲੈ ਕੇ ਆਪਣੇ ਸਟੈਂਡ ਤੇ ਆਏ ਆ। ਸਟੈਂਡ ਤੋਂ ਫਿਰ ਬਾਅਦ ਨੂੰ ਮੈਂ ਇਹਦੇ ਘਰ ਛੱਡ ਕੇ ਤੇ
ਕਿੰਨੇ ਵਜੇ ਦੀ ਗੱਲ ਹੈ?
7:45 ਦੀ ਗੱਲ ਆ ਜਦੋਂ ਇਹਨੂੰ ਘਰ ਛੱਡ ਗਿਆ 8 ਵਜੇ ਵਿੱਚ, 7:45 ਦੇ 8 ਦੇ ਵਿੱਚ।
ਅੱਛਾ ਜੀ, ਉਸ ਤੋਂ ਬਾਅਦ ਫਿਰ ਕੀ ਹੋਇਆ?
ਹਾਂਜੀ, ਉਦੋਂ ਬਾਅਦ ਇਹਨਾਂ ਦੇ ਡੈਡੀ ਦੱਸਦੇ ਆ, ਮਤਲਬ ਕਹਿੰਦੇ ਸਵਾਰੀ ਆ ਗਈ ਹੈ, ਫੋਨ ਆਇਆ ਕਿਸੇ ਦਾ
ਫੋਨ ਆਇਆ ਕਿਸੇ ਦਾ।
ਅੱਛਾ ਜੀ।
ਤੇ ਮੈਂ ਸਵਾਰੀ ਵਾਹਾਂ। ਉਹ ਫਿਰ ਸਵਾਰੀ ਵਾਹੁਣ ਇਹਨਾਂ ਨੂੰ ਤੇ ਸਵੇਰੇ ਪਤਾ ਲੱਗਾ ਤੇ ਮੈਨੂੰ ਵੀ ਸਵੇਰੇ ਪਤਾ ਲੱਗਾ।
ਤੁਹਾਨੂੰ ਕਿੱਦਾਂ ਪਤਾ ਲੱਗਾ ਸੀ?
ਮੈਨੂੰ ਵੀ ਸਾਡੇ ਡਰਾਈਵਰਾਂ ਨੇ ਫੋਨ ਕੀਤਾ, ਇੱਦਾਂ ਤਾਂ ਗੋਲਡੀ ਭਾ ਕਿੱਥੇ? ਮੈਂ ਕਿਹਾ ਮੈਂ ਤਾਂ ਉਹਨੂੰ ਰਾਤੀ ਘਰ ਛੱਡ ਕੇ ਗਿਆ ਵਾਂ।
ਉੱਥੇ ਇਸ ਘਟਨਾ ਦੀ ਜਾਣਕਾਰੀ ਮਿਲਣ ਦੇ ਬਾਅਦ POLICE ਨੇ ਮੌਕੇ ਤੇ ਪਹੁੰਚ ਆਪਣੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ ਤੇ ਇਸ ਕਤਲ ਪਿੱਛੇ ਕਾਰਨਾਂ ਤੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ।
ਮਨਜਿੰਦਰ ਸਿੰਘ ਸਨ of Joginder Singh, ਨਿਵਾਸੀ BATALA, ਜਿਹਦੀ ਅੱਜ ਸਵੇਰੇ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਡੈੱਡ ਬੋਡੀ ਕਾਰ ਦੇ ਇਹਦੀ ਇਨੋਵਾ ਗੱਡੀ ਆ, ਜਿਹਦੇ ਬਾਹਰ ਇਹਦਾ ਕਤਲ ਹੋਇਆ ਔਰ ਮੌਕੇ ਤੇ ਪਹੁੰਚਣ ਮੁਤਾਬਕ ਦੇਖਿਆ ਗਿਆ ਵੀ ਇਹਦੇ ਕਾਫੀ ਸ਼ਾਰਪ ਹਥਿਆਰ ਨਾਲ ਕਿਸੇ ਨੇ ਇਹਦਾ ਗਲਾ ਜਿਹੜਾ ਆ ਉਹ ਸਾਹ ਦੀ ਰਗੀ ਜਿਹੜੀ ਕੱਟ ਦਿੱਤੀ ਆ। ਮੌਕੇ ਤੇ ਹੀ ਮੈਂ ਪਹੁੰਚ ਗਿਆ, SHO ਸਾਹਿਬ, SSP ਸਾਹਿਬ ਪਹੁੰਚੇ ਆ। ਉਸ ਮੁਤਾਬਕ ਜੇ ਤਫਤੀਸ਼ ਚੱਲ ਰਹੀ ਆ, ਜੋ ਵੀ ਤੱਥ ਸਾਹਮਣੇ ਆਉਣਗੇ ਉਹ ਜਲਦੀ ਤੋਂ ਜਲਦੀ ਜਿਹੜੇ ਆ ਪਬਲਿਕ ਦੇ ਸਾਹਮਣੇ ਔਰ ਪ੍ਰੈਸ ਦੇ ਸਾਹਮਣੇ ਲਿਆਂਦੇ ਜਾਣਗੇ। ਹਜੇ ਇਹਦੇ ਵਿੱਚ ਕੁਛ ਕਿਹਾ ਨਹੀਂ ਜਾ ਸਕਦਾ ਕਿਉਂਕਿ ਇਹਨਾਂ ਨੇ ਫਾਦਰ ਸਾਹਿਬ ਦੇ ਬਿਆਨ ਤੋਂ ਬਿਆਨ ਵੀ ਲਿਆ, ਉਹ ਵੀ ਇਹ ਗੱਲ ਕਰਦੇ ਵੀ ਕਿਸੇ ਨਾਲ ਲੈਣਾ ਦੇਣਾ, ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਇਹਦੀ ਤੇ ਆਪਣਾ ਹੀ ਬਿਜ਼ਨਸ ਜਿਹੜਾ ਗੱਡੀਆਂ ਨੇ ਪਾਈਆਂ ਸੀ ਕਰਦਾ ਆ, ਪਰ ਕਿਸੇ ਨਾਲ ਕੋਈ ਲਾਗ ਡਾਟ ਇਹਦੀ ਹੈ ਨਹੀਂ।
ਹੁਣ ਫਿਲਹਾਲ ਮਨਜਿੰਦਰ ਦੀ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਭੇਜ ਦਿੱਤਾ ਗਿਆ ਹੈ। ਹੁਣ ਅਜਿਹੀਆਂ ਖੌਫਨਾਕ ਘਟਨਾਵਾਂ ਸਬੂਤ ਨੇ ਕਿ ਅੱਜ ਇੱਕ ਆਮ ਆਦਮੀ ਆਪਣੇ ਕੰਮਕਾਰ ਕਰਦਾ, ਅਣਜਾਣ ਲੋਕਾਂ ਤੇ ਭਰੋਸਾ ਕਰਦਾ ਕਿੰਨਾ ਕੁ ਸੇਫ ਰਹਿ ਗਿਆ ਹੈ, ਜਿੱਥੇ ਕਿਸੇ ਦੀ ਕਦੋਂ ਮੌਤ ਆ ਜਾਵੇ ਕੋਈ ਭਰੋਸਾ ਨਹੀਂ।
BATALA ਤੋਂ ਨਵੀਨ ਲੂਥਰਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।